ਕੌਡੀ, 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 ਕੌਡੀ।
ਕੀ ਮੇਰੇ ਮਿੱਤਰੋ, ਇਧਰਲੇ ਪਾਸੇ ਪਈ ਫਿਰ ਰੇਡ, ਇਹ ਆ ਦੁੱਗੇ ਵਾਲਾ ਕਿ ਖੁਸ਼ੀ ਦੁੱਗੇ ਵਾਲੇ ਦਾ, ਲੋਕੋ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ, ਹੱਥ ਹੈ ਕਿਲੋ ਕਿਲੋ ਦਾ ਭਾਰਾ। ਇਹ ਆ ਸਰਦਾਰ ਨਿਰਮਲ ਸਿੰਘ ਗਿੱਲ ਦਾ ਪੁੱਤਰ ਦੁੱਗਾ ਵਾਲਾ। ਜਿਹੜੇ ਜਿਹੜੇ ਖੁਸ਼ੀ ਨੂੰ ਪਿਆਰ। ਆਹ ਤਿੰਨਾਂ ਪਰਜੀਆਂ ਵਾਲਾ ਕਬੱਡੀ ਪਾ ਰਿਹਾ, ਤਿੰਨਾਂ ਪਰਜੀਆਂ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਲਾਲਪੁਰੀਆ। ਇਸ ਸਮੇਂ ਵੇਖਦਾ ਧਰਦਾ ਧੌਣ ਤੇ ਹੱਥ, ਇਧਰਲੇ ਪਾਸੇ ਹੋ ਗਈ ਬੱਲੇ ਬੱਲੇ, ਮਾਰੀ ਖਿੱਚ, ਸਿੱਟ ਲਿਆ ਪੈਰਾਂ ਦੇ ਵਿੱਚ ਜਲਾਲਪੁਰੀਆ ਪਾਲਾ। ਮੜਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਮਾਰ, ਚਾਰ ਦਾ ਕਟਾਪਾ ਏ, ਮਾਰ ਕਹਿੰਦੇ ਟਾਂਡਿਆਂ। ਤਿੰਨਾਂ ਪਰਜੀਆਂ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ। ਆਹ ਪਈ ਫਿਰ ਰੇਡ, ਚਾਰ ਜਾਫੀਆਂ ਦੇ ਵਿੱਚੋਂ ਕੌਣ? ਜਲਾਲਪੁਰੀਆ ਪਾਲਾ। ਆਹ ਵੇਖਦਾ ਜੱਫਾ ਪਾਲੇ ਦਾ, ਦਿਨੇ ਦਿਖਾਉਂਦਾ ਤਾਰੇ, ਜੱਫਾ ਪਾਲੇ ਦਾ, ਦਿਨੇ ਦਿਖਾਉਂਦਾ ਤਾਰੇ। ਆਹ ਜਲਾਲਪੁਰੀਆ ਤੇ ਪਿੰਨਾ ਪਰਜੀਆਂ ਵਾਲਾ ਏ, ਸਿਰਾ ਸਿਰਾ ਹੋਈ ਜਾਂਦਾ।
ਕਿ ਨਹੀਂ ਉਹ ਹਾਰਦਾ, ਕਿ ਨਹੀਂ ਉਹ ਹਾਰਦਾ, ਹਾਲੇ ਤਾਂ ਜੱਟ ਪੂਰਾ ਕਾਇਮ ਹੈ, ਨਹੀਂ ਉਹ ਹਾਰਦਾ, ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ।
ਸਿਰਾ ਸਿਰਾ। ਆਹ ਖਿਡਾਰੀ ਦਾ ਕਹਿੰਦੇ ਫਤਿਹਗੜ੍ਹ ਕੋਟਾਣਾ ਪਿੰਡ ਹੈ। ਆਹ ਕਹਿੰਦੇ ਮੋਗੇ ਦੀ ਬੁੱਕਲ ਦੇ ਵਿੱਚ, ਇਹਦਾ ਕਹਿੰਦੇ ਮਸਤੂਆਣਾ ਸਾਹਿਬ ਦੇ ਲਾਗੇ ਪਿੰਡ ਦੁੱਗਾ ਮੇਰੇ ਮਿੱਤਰੋ, ਦੁੱਗਾ ਵਾਲਾ। ਤੇ ਕਹਿੰਦੇ ਇਧਰ ਬੱਲੇ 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 ਖੁਸ਼ੀ ਤੇ ਆਹ ਫਤਿਹਗੜ੍ਹੀਏ ਕਾਕੇ ਦਾ ਪੁੱਤਰ ਰਣਜੀਤ, ਇਹ ਦੁੱਗਾ ਵਾਲਾ। ਆਓ ਵਾਹ ਓਏ ਖੁਸ਼ੀ, ਵਾਹ ਹੈ। कांपते हाथों से शमशीर मत उठाया करो। ਐਨ ਮੇਰੇ ਮਿੱਤਰੋ, ਸਿਰੇ ਦਾ ਮੇਲਾ, ਸਿਰੇ ਦੇ ਖਿਡਾਰੀ ਸਨੂਪ, ਫੇਰ ਜਲਾਲਪੁਰੀਆ, ਜਲਾਲਪੁਰੀਆ ਸਨੂਪ, ਏ ਹਾਏ ਓ ਮੇਰੇ ਰੱਬਾ, ਓ ਬੱਲੇ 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 ਬੱਲੇ, ਸਿਰਾ ਸਿਰਾ ਕਿੱਥੇ ਹੋਈ ਜਾਂਦਾ, ਸੈਕਰਾਮੈਂਟੋ ਹੋਈ ਜਾਂਦਾ, ਸਿਰਾ ਕਹਿੰਦੇ ਸੈਕਰਾਮੈਂਟੋ ਹੋਈ ਜਾਂਦਾ, ਗੁਰੂ ਘਰ ਦੇ ਮੈਦਾਨ 'ਚ ਕਹਿੰਦੇ ਆਹ ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਸਿਰੇ ਦਾ ਮੈਚ। ਮਨਿੰਦਰ ਪਿਆਰ, ਸਤਪਾਲ ਬਰਾੜ, ਅਵਤਾਰ ਜੌਹਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।